ਮੀਡੀਆ ਤੇ, ਜੇ ਤੂੰ ਮੀਡੀਆ ਸਾਹਮਣੇ ਗਈ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਦਾਂ ਦੇ ਥ੍ਰੈਟ ਦੇ ਰਿਹਾ ਵੀ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਆ, ਇਹ ਭੈਣ ਦੀ ਮਾਂ ਨੂੰ ਕਹਿ ਰਿਹਾ ਤੂੰ ਚਿੱਟਾ ਵੇਚਦੀ, ਮਤਲਬ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹਦੇ ਘਰ ਦੇ ਰੈਕੀ ਕਰਦੇ ਪਏ ਨੇ ਉਲਟਾ। ਮਤਲਬ ਦੇਖੋ, ਇੱਕ ਤਾਂ ਚੋਰ ਨਾਲੇ ਚਤਰਾਈਆਂ, ਇਦਾਂ ਦੇ ਕੰਮ ਕਰਦਾ ਪਿਆ ਮੁੰਡਾ ਵਿਸ਼ਾਲ ਜਿਹੜਾ ਨਾਂ ਦਾ। ਮੈਂ ਤੁਹਾਨੂੰ ਫੋਟੋ ਵੀ ਦਿਖਾਉਣਾ ਉਹਦੀ, ਤੁਸੀਂ ਦੇਖੋ, ਦੇਖ ਸਕਦੇ ਪੂਰੇ ਮੀਡੀਆ ਨੂੰ। ਇਹ ਹੈ ਮੁੰਡਾ ਜੀ ਜਿਹੜਾ ਇਸ ਟਾਈਮ ਥ੍ਰੈਟ ਕਰਦਾ ਪਿਆ ਤੇ ਇਹਨੂੰ ਬਲੈਕਮੇਲ ਕਰਦਾ ਪਿਆ। ਪੈਸੇ ਦੇ ਦੇ, ਤੇਰੇ ਦਾ ਇਲਜ਼ਾਮ ਬੁਰਾ ਹੋ ਗਿਆ। ਵਿਚਾਰੀ 10,000 ਰੁਪਏ ਦੀ ਜੌਬ ਕਰਦੀ ਹੋਊਗੀ, ਕਿੱਥੋਂ ਪੈਸਾ ਦੇ ਦੂਗੀ? ਇਹ ਡਰਦੀ ਅੱਜ ਸਾਹਿਬ ਦੇ ਕੰਪਲੇਂਟ ਦੇ ਕੇ ਸਾਨੂੰ ਪੂਰਾ ਉਹਨਾਂ ਨੇ ਭਰੋਸਾ ਦਵਾਇਆ ਕਿ ਤੁਹਾਡੀ ਬਣਦੀ ਕਾਰਵਾਈ ਜ਼ਰੂਰ ਹੋਏਗੀ। ਬਾਕੀ ਤੁਸੀਂ ਦੋ ਗੱਲਾਂ ਇਸ ਭੈਣ ਦੇ ਮੂੰਹ ਤੋਂ ਜ਼ੁਬਾਨੀ ਸੁਣੋ।
ਤੁਹਾਡਾ ਨਾਮ ਕੀ ਹੈ? ਇੰਟਰੋਡਕਸ਼ਨ।
ਮੇਰਾ ਨਾਮ ਜੀ ਸਿਮਰਨਜੀਤ ਸਿੰਘ, ਮੈਂ ਸੋਸ਼ਲ ਵਰਕਰ ਹਾਂ ਜੀ ਮੋਹਾਲੀ ਤੋਂ ਜੀ। ਮੈਂ ਇਦਾਂ ਦੇ ਮੁੱਦੇ ਬਹੁਤ ਸਾਹਮਣੇ ਲੈ ਕੇ ਆਉਂਦਾ ਜਿਨ੍ਹਾਂ ਨੂੰ ਕੋਈ ਧੱਕਾ ਹੋਵੇ, ਹਰ ਇੱਕ ਮੁੱਦੇ ਦੀ ਮੈਂ ਗੱਲ ਕਰਦਾ ਪੰਜਾਬ ਵਿੱਚ।
ਇੱਥੇ ਆ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਮੀਡੀਆ। ਸਭ ਤੋਂ ਪਹਿਲਾਂ ਜੀ ਮੈਂ ਗੱਲ ਕਰਨੀ ਚਾਹੁੰਦਾ, ਤੁਸੀਂ ਅੱਧੀ ਰਾਤ ਤੇ ਇੱਥੇ ਪਹੁੰਚੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਅੱਜ ਇਹ ਭੈਣ ਇਨਸਾਫ ਦੀ ਆਸ ਲੈ ਕੇ ਆਈ ਹੈ ਕਿ ਮੈਨੂੰ ਇਨਸਾਫ ਮਿਲੇਗਾ। ਇੱਕ ਵਿਸ਼ਾਲ ਨਾਂ ਦਾ ਮੁੰਡਾ ਜੋ ਕਿ ਬਰਨਾਲਾ ਦਾ ਰਹਿਣ ਵਾਲਾ ਹੈ, 1 ਨੰਬਰ ਗਲੀ, ਹਨੂਮਾਨ ਦੇ ਲਾਗੇ ਘਰ ਵਾ, ਅੰਦਰ ਦੇ ਨੀਅਰ ਅਬਾਊਟ। ਤੇ ਉਹ ਬੰਦੇ ਨੇ ਕੀ ਕੀਤਾ, ਉਹਨੂੰ ਜਦ ਕਿ ਸਾਰਾ ਕੁਝ ਪਤਾ ਸੀ ਕਿ ਇਹਦਾ ਆਲਰੇਡੀ ਡਿਵੋਰਸ ਚੱਲਦਾ ਜਾਂ ਵਿਆਹ ਤੋਂ, ਉਹਨੂੰ ਸਾਰਾ ਕੁਝ ਪਤਾ ਸੀ ਪਹਿਲੇ ਦਿਨ ਤੋਂ ਹੀ, ਜਿਸ ਟਾਈਮ ਤੋਂ ਪਟਿਆਲਾ ਦੀ ਗੱਲਬਾਤ ਚੱਲੀ ਇਹਨਾਂ ਦੀ। ਉਹ ਤੋਂ ਬਾਅਦ ਉਸ ਮੁੰਡੇ ਨੇ ਝਾਂਸਾ ਦੇ ਕੇ, ਲਾਰੇ ਲਾ ਕੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਤੇ ਉਹ ਕੁੜੀ ਨੂੰ ਯੂਜ਼ ਕਰਦਾ ਰਿਹਾ ਅਲੱਗ-ਅਲੱਗ ਹੋਟਲਾਂ 'ਚ। ਜਿਵੇਂ ਕਿ ਬਰਨਾਲਾ ਦੀ ਗੱਲ ਕਰੀਏ, ਬਰਨਾਲਾ, ਮੋਹਾਲੀ, ਸਾਰੇ ਕਿਤੇ ਨੂੰ ਯੂਜ਼ ਕਰਦਾ ਰਿਹਾ। ਪਟਿਆਲਾ ਇਹਦੇ ਘਰ ਵੀ ਜਾਂਦਾ ਰਿਹਾ, ਆਪਣੀ ਮਾਂ ਨਾਲ ਵੀ ਗੱਲ ਕਰਾਉਂਦਾ ਰਿਹਾ, ਇਹਦੀ ਆਪਣੀ ਭੈਣ ਨਾਲ ਵੀ ਗੱਲ ਕਰਾਉਂਦਾ। ਇੱਕ ਕੁੜੀ ਵਿੱਚ ਹੋਰ ਹੈ ਪ੍ਰਿਆ, ਉਹਦੀ ਪੂਰੀ ਇਨਵੋਲਵਮੈਂਟ ਹੈ। ਇੱਕ ਇਹਦੀ ਭੈਣ ਹੈ ਮੁੰਡੇ ਦੀ, ਉਹਦੀ ਵੀ ਪੂਰੀ ਇਨਵੋਲਵਮੈਂਟ ਹੈ। ਕਿ ਹੁਣ ਅੱਜ ਇਹ ਭੈਣ ਦਰ ਦਰ ਦੀ ਠੋਕਰਾਂ ਖਾ ਰਹੀ ਹੈ, ਇਹਨੂੰ ਇਨਸਾਫ ਮਿਲੇ। ਅਸੀਂ ਅੱਜ ਮਾਨਯੋਗ ਐਸਐਸਪੀ ਬਰਨਾਲਾ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਕਿ ਇਹਨੂੰ ਇਨਸਾਫ ਮਿਲਿਆ ਜਾਵੇ ਕਿ ਜਿਹੜਾ ਇਹਦੇ ਨਾਲ ਧੱਕਾ ਹੋ ਰਿਹਾ ਭੈਣ, ਕਿਸੇ ਹੋਰ ਨਾਲ ਨਾ ਹੋਵੇ। ਹੋਰ ਜਿਹੜੀਆਂ ਭੈਣਾਂ ਵੀਡੀਓ ਦੇਖਣਗੀਆਂ, ਸੁਣਨਗੀਆਂ, ਉਹਨਾਂ ਨੂੰ ਮੇਰੀ ਇਹੋ ਮੰਗ ਹੈ, ਕਿਸੇ ਦੇ ਝਾਂਸੇ 'ਚ ਨਾ ਆਇਓ, ਕਿਸੇ ਮੁੰਡੇ ਦੇ। ਤੁਸੀਂ ਆਪਣਾ ਘਰ-ਬਾਰ ਦੇਖੋ। ਅੱਜ ਦੇਖੋ ਇਹ ਭੈਣ ਕਿਵੇਂ ਦਰ ਦਰ ਦੀ ਠੋਕਰਾਂ ਖਾ ਰਹੀ ਹੈ। ਅੱਜ ਮੀਡੀਆ ਸਾਹਮਣੇ ਬਹੁਤ ਜਿਗਰਾ ਰੱਖ ਕੇ ਇੱਥੇ ਪਹੁੰਚਣਾ ਪੈਂਦਾ ਕਿ ਲੋਕ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਕਮੈਂਟ ਕਰਨਗੇ ਮੇਰੀ ਇੱਜ਼ਤ ਨੂੰ, ਪਰ ਠੀਕ ਹੈ, ਇਹਦੇ ਭੈਣ ਦਾ ਹੌਸਲਾ ਹੋਇਆ, ਚਾਰ ਬੰਦੇ ਦੇਖਣਗੇ, ਸੁਣਨਗੇ ਵੀ ਇਹਦੇ ਨਾਲ ਹੋਇਆ ਕੀ ਹੈ ਹੱਡ ਬੀਤੀ। ਪੂਰਾ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਉੱਤੋਂ ਇਹ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਤੇਰੀਆਂ ਜਿਹੜੀਆਂ ਵੀਡੀਓ ਬਣਾਈਆਂ ਨੇ ਮੈਂ ਵਾਇਰਲ ਕਰੂੰਗਾ ਸੋਸ਼ਲ ਮੀਡੀਆ ਤੇ, ਜੇ ਤੂੰ ਮੀਡੀਆ ਸਾਹਮਣੇ ਗਈ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਦਾਂ ਦੇ ਥ੍ਰੈਟ ਦੇ ਰਿਹਾ ਵੀ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਆ, ਇਹ ਭੈਣ ਦੀ ਮਾਂ ਨੂੰ ਕਹਿ ਰਿਹਾ ਤੂੰ ਚਿੱਟਾ ਵੇਚਦੀ, ਮਤਲਬ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹਦੇ ਘਰ ਦੇ ਰੈਕੀ ਕਰਦੇ ਪਏ ਨੇ ਉਲਟਾ। ਮਤਲਬ ਦੇਖੋ, ਇੱਕ ਤਾਂ ਚੋਰ ਨਾਲੇ ਚਤਰਾਈਆਂ, ਇਦਾਂ ਦੇ ਕੰਮ ਕਰਦਾ ਪਿਆ ਮੁੰਡਾ ਵਿਸ਼ਾਲ ਜਿਹੜਾ ਨਾਂ ਦਾ। ਮੈਂ ਤੁਹਾਨੂੰ ਫੋਟੋ ਵੀ ਦਿਖਾਉਣਾ ਉਹਦੀ, ਤੁਸੀਂ ਦੇਖੋ, ਦੇਖ ਸਕਦੇ ਪੂਰੇ ਮੀਡੀਆ ਨੂੰ।
ਇਹ ਹੈ ਮੁੰਡਾ ਜੀ ਜਿਹੜਾ ਇਸ ਟਾਈਮ ਥ੍ਰੈਟ ਕਰਦਾ ਪਿਆ ਤੇ ਇਹਨੂੰ ਬਲੈਕਮੇਲ ਕਰਦਾ ਪਿਆ। ਪੈਸੇ ਦੇ ਦੇ, ਤੇਰੇ ਦਾ ਇਲਜ਼ਾਮ ਬੁਰਾ ਹੋ ਗਿਆ। ਵਿਚਾਰੀ 10,000 ਰੁਪਏ ਦੀ ਜੌਬ ਕਰਦੀ ਹੋਊਗੀ, ਕਿੱਥੋਂ ਪੈਸਾ ਦੇ ਦੂਗੀ? ਇਹ ਡਰਦੀ ਅੱਜ ਸਾਹਿਬ ਦੇ ਕੰਪਲੇਂਟ ਦੇ ਕੇ ਸਾਨੂੰ ਪੂਰਾ ਉਹਨਾਂ ਨੇ ਭਰੋਸਾ ਦਵਾਇਆ ਕਿ ਤੁਹਾਡੀ ਬਣਦੀ ਕਾਰਵਾਈ ਜ਼ਰੂਰ ਹੋਏਗੀ। ਬਾਕੀ ਤੁਸੀਂ ਦੋ ਗੱਲਾਂ ਇਸ ਭੈਣ ਦੇ ਮੂੰਹ ਤੋਂ ਜ਼ੁਬਾਨੀ ਸੁਣੋ।
ਤੁਹਾਡਾ ਨਾਮ ਕੀ ਹੈ? ਇੰਟਰੋਡਕਸ਼ਨ।
ਮੇਰਾ ਨਾਮ ਜੀ ਸਿਮਰਨਜੀਤ ਸਿੰਘ, ਮੈਂ ਸੋਸ਼ਲ ਵਰਕਰ ਹਾਂ ਜੀ ਮੋਹਾਲੀ ਤੋਂ ਜੀ। ਮੈਂ ਇਦਾਂ ਦੇ ਮੁੱਦੇ ਬਹੁਤ ਸਾਹਮਣੇ ਲੈ ਕੇ ਆਉਂਦਾ ਜਿਨ੍ਹਾਂ ਨੂੰ ਕੋਈ ਧੱਕਾ ਹੋਵੇ, ਹਰ ਇੱਕ ਮੁੱਦੇ ਦੀ ਮੈਂ ਗੱਲ ਕਰਦਾ ਪੰਜਾਬ ਵਿੱਚ।
ਇੱਥੇ ਆ ਜੀ।